ਸੂਬੇ ਦੀ ਆਪ ਸਰਕਾਰ ਨੇ 2 ਸਾਲਾਂ ਦੇ ਕਾਰਜਕਾਲ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਇਤਿਹਾਸਕ ਫੈਸਲਾ ਲੈਂਦਿਆਂ ਜਿੱਥੇ ਹਰ ਵਰਗ ਨੂੰ ਰਾਹਤ ਦਿੱਤੀ ਹੈ, ਉੱਥੇ ਨਾਲ ਹੀ ਪੰਜਾਬ ਨੂੰ ਤਰੱਕੀ ਅਤੇ ਖੁਸ਼ਹਾਲੀ ਦੀਆਂ ਲੀਹਾਂ ਅੱਗੇ ਤੋਰਿਆ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਤਲਵੰਡੀ ਸਾਬੋ ਦੀ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਦੀ ਅਗਵਾਈ ਵਿੱਚ ਰਾਮਾ ਸਰਕਲ ਦੇ ਦਰਜਨ ਪਿੰਡਾਂ ਵਿੱਚ ਕੀਤੀਆਂ ਨੁੱਕੜ ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਆਪ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਖੁੱਡੀਆਂ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕੀਤਾ। ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਿਹੜੇ ਕੰਮ 75 ਸਾਲਾਂ ਵਿੱਚ ਸੂਬੇ ਦੇ ਅੰਦਰ ਵੇਖਣ ਨੂੰ ਨਹੀਂ ਮਿਲੇ, ਉਹ ਕੰਮ ਆਪ ਸਰਕਾਰ ਨੇ 2 ਸਾਲਾਂ ਵਿੱਚ ਕਰਕੇ ਦਿਖਾਏ ਨੇ।
ਸਰਕਾਰ ਨੇ ਆ ਕੇ ਜਿਹੜੀਆਂ ਪਹਿਲਾਂ ਕਦੇ ਵੀ ਗੱਲਾਂ ਨਹੀਂ ਹੋਈਆਂ ਸਨ, 4 ਸਾਲ ਲੰਘ ਜਾਂਦੇ ਸੀ ਤੇ ਅਖੀਰਲਾ ਵਰ੍ਹਾ ਆ ਜਾਂਦਾ ਸੀ, ਉਦੋਂ ਅਰਜ਼ੀਆਂ ਮੰਗ ਲੈਂਦੇ, ਫੀਸਾਂ ਭਰਾ ਲੈਂਦੇ, ਇਮਤਿਹਾਨ ਹੋ ਜਾਂਦੇ, ਕਿਸੇ ਦਾ ਰਿਜ਼ਲਟ ਆਉਂਦਾ, ਕਿਸੇ ਦਾ ਨਾ ਆਉਂਦਾ। 5-4 ਹਜ਼ਾਰ ਬੱਚਿਆਂ ਨੂੰ ਉਦੋਂ ਨੌਕਰੀ ਦੇ ਵਿੱਚ ਮੌਕਾ ਮਿਲ ਵੀ ਜਾਂਦਾ, ਪਰ ਬਹੁਤੇ ਜਿਹੜੇ ਵਜ਼ੀਰਾਂ ਦੇ, ਅਮੀਰਾਂ ਦੇ ਰਿਸ਼ਤੇਦਾਰ, ਸਿਫਾਰਸ਼ੀ ਜਾਂ ਜਿਨ੍ਹਾਂ ਨੇ ਕੋਈ ਲੈਣ ਦੇਣ ਕੀਤਾ ਹੁੰਦਾ ਸੀ, ਉਹਨਾਂ ਦਾ ਨੰਬਰ ਲੱਗਦਾ ਸੀ, ਆਮ ਬਹੁਤ ਘੱਟ ਲੋਕਾਂ। 42,000 ਨੌਕਰੀਆਂ ਪਹਿਲੇ ਸਾਲ ਸ਼ੁਰੂ ਕਰਕੇ ਦੂਸਰੇ ਸਾਲ ਵਿੱਚ ਸ਼ਾਮਲ ਹੋਏ। ਉਹਦੇ 'ਚ ਵੱਡੇ ਵੱਡੇ ਅਫਸਰ ਲੱਗੇ, ਜੱਜ ਲੱਗੇ, ਡੀਐਸਪੀ ਲੱਗੇ, ਟੀਸੀਐਸ, ਜਿੱਥੇ ਕਰੋੜ ਕਰੋੜ ਦੀ ਬੋਲੀ ਚਲੀ ਜਾਂਦੀ ਸੀ। ਤੇ ਥਾਣੇਦਾਰ 750 ਲਾਇਆ, ਜਿਹਦੇ 'ਚ ਮੁੰਡੇ ਕੁੜੀਆਂ ਭਰਤੀ ਹੋ ਕੇ ਆਏ। ਪਰ ਸਤਿਕਾਰਯੋਗ ਭੈਣ ਭਰਾਓ, ਇੱਕ ਵੀ ਪੰਜਾਬ ਚੋਂ ਉਹਨਾਂ ਬੱਚਿਆਂ ਚੋਂ ਜਾਂ ਪਰਿਵਾਰਾਂ ਚੋਂ ਕਿਸੇ ਨੇ ਇਲਜ਼ਾਮ ਨਹੀਂ ਲਾਇਆ। ਸ਼ਾਇਦ ਤੁਹਾਡੇ ਪਿੰਡ ਵੀ ਕਿਸੇ ਨੂੰ।
ਬਹੁਤ ਵਧੀਆ ਜੀ, ਅੱਜ ਤਲਵੰਡੀ ਸਾਬੋ ਦੇ ਹਲਕੇ ਵਿੱਚ ਹੈ, ਤੋ ਅੱਠਵਾਂ ਸੱਤਵਾਂ ਪਿੰਡ ਹੈ, ਸਾਰੇ ਪਿੰਡਾਂ 'ਚੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ 2 ਸਾਲਾਂ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ 2 ਸਾਲਾਂ ਦੀ ਸਰਕਾਰ ਦਾ ਲੋਕਾਂ ਨੂੰ ਟੇਲਾਂ ਤੱਕ ਪਾਣੀ ਦੇਣਾ, 600 ਯੂਨਿਟ ਬਿਜਲੀ ਮਾਫ ਕਰਨੀ, ਜਿਹੜੀਆਂ ਸਰਕਾਰੀ ਨੌਕਰੀਆਂ 42,000 ਤੋਂ ਵੱਧ ਟੱਪ ਗਈਆਂ, ਉਹਦੇ ਵਿੱਚ ਲੋਕਾਂ ਨੂੰ ਕਾਬਲੀਅਤ 'ਤੇ ਨਿਯੁਕਤੀ ਪੱਤਰ ਮਿਲਣੇ, ਇਹ ਸਾਰੀਆਂ ਗੱਲਾਂ ਜੇ ਕਿਸਾਨਾਂ ਲਈ ਵੀ ਬਿਜਲੀ ਹੈ ਤਾਂ ਉਹ ਖੁੱਲ੍ਹੇਆਮ 12-12, 14-14 ਘੰਟੇ ਦੇਣੀ, ਉਹ ਪੰਜਾਬ ਦੇ ਲੋਕ ਇਸ ਗੱਲ ਨੂੰ ਚੰਗਾ ਸਮਝਦੇ।
ਕਿਹੜੇ ਕੈਂਡੀਡੇਟ ਦਾ ਮੁਕਾਬਲਾ ਸਮਝਦੇ ਹੋ?
ਵੇਖੋ ਜੀ, ਕੈਂਡੀਡੇਟ ਸਾਰੇ ਹੀ ਉਮੀਦ ਰੱਖ ਕੇ ਆਏ ਹੁੰਦੇ ਆ, ਬੜੇ ਸਤਿਕਾਰਯੋਗ ਹੈ, ਸਾਰਿਆਂ ਨੂੰ ਮੁਬਾਰਕ। ਚਲੋ ਮੈਂ ਤਾਂ ਆਪਦੀ ਮਿਹਨਤ ਕਰਦਾ ਤੇ ਆਪਦੇ ਵਾਸਤੇ ਲੜ ਰਹੇ ਹਾਂ, ਵਾਹਿਗੁਰੂ ਫਤਿਹ ਬਖਸ਼ੇ।
ਆਪ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਕਿਹਾ ਕਿ ਆਮ ਲੋਕਾਂ ਤੋਂ ਲੈ ਕੇ ਮੱਧ ਵਰਗੀ ਪਰਿਵਾਰਾਂ ਤੇ ਵੱਡੇ ਕਾਰੋਬਾਰੀਆਂ ਨੂੰ ਵੀ ਆਪ ਸਰਕਾਰ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਤਾਂ ਜੋ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਅੱਗੇ ਲਿਜਾਇਆ ਜਾ ਸਕੇ। ਉਹਨਾਂ ਦਾਅਵਾ ਕੀਤਾ ਕਿ ਗੁਰਮੀਤ ਸਿੰਘ ਖੁੱਡੀਆਂ ਲੋਕ ਸਭਾ ਸੀਟ ਭਾਰੀ ਬਹੁਮਤ ਨਾਲ ਜਿੱਤ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਗੇ। ਰਾਮਾ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਦੀ ਰਿਪੋਰਟ।
ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਕੰਮਾਂ ਕਾਜਾਂ ਦੀ ਰੁੱਤ ਦੇ ਵਿੱਚ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਇੱਥੇ ਸਾਰੇ ਆਏ ਹੋ, ਤੇ ਮੈਂ ਹਮੇਸ਼ਾ ਹੀ ਧੰਨਵਾਦੀ ਹਾਂ ਕਿ ਜਦੋਂ ਵੀ ਕੋਈ ਇਲੈਕਸ਼ਨ ਆਈ ਆ ਤਾਂ ਹਰ ਇਲੈਕਸ਼ਨ ਦੇ ਵਿੱਚ ਤੁਸੀਂ ਸਾਰਿਆਂ ਨੇ ਦੱਬ ਕੇ ਵੋਟਾਂ ਆਮ ਆਦਮੀ ਪਾਰਟੀ ਝਾੜੂ ਨੂੰ ਪਾਈਆਂ ਨੇ। ਤੇ ਮੈਂ ਹਮੇਸ਼ਾ ਹੀ ਰਿਣੀ ਆ ਕਿਉਂਕਿ ਹਰ ਇਲੈਕਸ਼ਨ ਦੇ ਵਿੱਚ ਤੁਸੀਂ ਆਪਦੇ ਨਗਰ ਖੇੜੇ ਦੇ ਵਿੱਚੋਂ ਮੈਨੂੰ ਕਿੰਨੇ ਪਲਾਨ ਹੋ ਗਏ ਇੱਥੋਂ ਜਿਤਾ ਕੇ ਭੇਜਿਆ, ਤੇ ਹਰ ਇਲੈਕਸ਼ਨ ਕਿਤੇ ਨਾ ਕਿਤੇ ਕੋਈ ਨਵਾਂ ਇਤਿਹਾਸ ਲਿਖ ਕੇ ਜਾਂਦੀ ਹੁੰਦੀ ਆ। ਕਈ ਵਾਰੀ ਇਹ ਤੈਅ ਕਰਦੇ ਹੁੰਦੇ ਆ ਵੀ ਸਰਕਾਰ ਕਿਹਦੀ ਬਣਾਉਣੀ ਆ, ਵੋਟਾਂ ਕਿਹਨੂੰ ਪਾਉਣੀਆਂ ਨੇ ਤੇ ਕਿਹਨੂੰ ਹਰਾਉਣਾ ਆ। ਪਰ ਇਸ ਵਾਰੀ ਆਮ ਆਦਮੀ ਪਾਰਟੀ ਨੇ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਸਾਡੇ ਕੈਂਡੀਡੇਟ ਬਣਾ ਕੇ ਸਾਡੇ ਵਿਚਕਾਰ ਭੇਜਿਆ, ਔਰ ਜਿੱਥੇ ਲੋਕ ਸਭਾ ਦੀ ਇਲੈਕਸ਼ਨ, ਤੁਸੀਂ ਬੜੇ ਸਿਆਣੇ ਤੇ ਸਮਝਦਾਰ ਬੈਠੇ ਹੋ, ਜਿਹੜੇ ਕਿ ਐਤਕੀ ਬਹੁਤ ਵੱਡਾ ਫੈਸਲਾ ਪੂਰੇ ਦੇਸ਼ ਭਰ ਦੀ ਸਿਆਸਤ ਦੇ ਵਿੱਚ ਕਰਨ ਜਾ ਰਹੀ ਆ, ਕਿਉਂਕਿ ਇਸ ਵਾਰ ਦੀ ਵੋਟ ਜਿਹੜੀ ਪਾਓਗੇ ਨਾ, ਇਹ ਪੂਰੇ ਦੇਸ਼ ਦੇ ਵਿੱਚ ਹਲਚਲ ਕਰ ਦੂਗੀ ਐਤਕੀ।